NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਤਪਾਲ ਮਿੱਤਲ ਸਕੂਲ ਦੇ ਦੂਜੀ ਜਮਾਤ ਦੇ ਵਿਦਿਆਰਥੀ ਅਵਧ ਖੰਨਾ ਨੇ 26-27 ਅਪ੍ਰੈਲ ਨੂੰ BCM Arya school, Pakhowal road, Ludhiana ਵਿਖੇ ਹੋਈ ਰਾਜੀਵ ਨਈਅਰ ਮੈਮੋਰੀਅਲ ਲੁਧਿਆਣਾ ਜ਼ਿਲ੍ਹਾ ਸ਼ਤਰੰਜ ਚੈਂਪੀਅਨਸ਼ਿਪ 2025 ਦੇ ਅੰਡਰ 7 ਵਰਗ ਵਿੱਚ ਦੂਜਾ ਸਥਾਨ ਪ੍ਰਾਪਤ ਕੀਤਾ। ਇਹ ਦੋ ਰੋਜ਼ਾ ਚੈਂਪੀਅਨਸ਼ਿਪ ਲੁਧਿਆਣਾ ਜ਼ਿਲ੍ਹਾ ਸ਼ਤਰੰਜ ਐਸੋਸੀਏਸ਼ਨ ਵੱਲੋਂ ਅਰਵਿੰਦਰਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਆਯੋਜਿਤ ਕੀਤੀ ਗਈ ਸੀ। ਉਦਯੋਗਪਤੀ ਸਿਧਾਰਥ ਖੰਨਾ ਦੇ ਪੁੱਤਰ ਅਤੇ ਅਰੀਸੂ ਦਾਨਾ ਇੰਡਸਟਰੀ ਪ੍ਰਾਈਵੇਟ ਲਿਮਟਿਡ ਦੇ ਗਗਨ ਖੰਨਾ ਦੇ ਪੋਤੇ ਅਵਧ ਨੂੰ ਪ੍ਰਬੰਧਕਾਂ ਵੱਲੋਂ ਟਰਾਫੀ ਅਤੇ ਸਰਟੀਫਿਕੇਟ ਭੇਂਟ ਕੀਤਾ ਗਿਆ। ਇਸ ਦੌਰਾਨ DPS public school Ludhiana ਦੇ ਵਿਦਿਆਰਥੀ ਅਵਿਰਾਜ ਜੈਨ, ਮਾਨਿਕ ਜੈਨ ਦੇ ਪੁੱਤਰ ਨੇ ਅੰਡਰ 9 ਵਰਗ ਵਿੱਚ ਤੀਜਾ ਸਥਾਨ ਪ੍ਰਾਪਤ ਕੀਤਾ। ਇਹ ਮੁਕਾਬਲਾ ਕਈ ਸ਼੍ਰੇਣੀਆਂ ਵਿੱਚ ਆਯੋਜਿਤ ਕੀਤੇ ਗਏ ਸਨ: ਅੰਡਰ 7, ਅੰਡਰ 9, ਅੰਡਰ 11, ਅੰਡਰ 13, ਅੰਡਰ 15, ਅੰਡਰ 17, ਅੰਡਰ 19 ਅਤੇ ਓਪਨ ਵਿੱਚ ਸੀ।